ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੁਹਾਨੂੰ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਮਿਹਨਤਕਸ਼ ਲੋਕਾਂ ਨੂੰ, ਇਨਸਾਫ ਪਸੰਦ ਭੈਣਾਂ ਭਰਾਵਾਂ ਨੂੰ ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਅਪੀਲ ਕਰਨੀ ਚਾਹੁੰਦਾ, ਕਿਉਂਕਿ ਕੱਲ ਨੂੰ 22 ਸਤੰਬਰ ਨੂੰ ਨਾਭਾ ਵਿਖੇ ਡੀਐਸਪੀ ਦਫ਼ਤਰ ਵਿਸ਼ਾਲ ਧਰਨਾ, ਵੱਡਾ ਧਰਨਾ ਦਿੱਤਾ ਜਾ ਰਿਹਾ ਹੈ। ਧਰਨੇ ਦੀਆਂ ਮੁੱਖ ਮੰਗਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈ ਵੀ ਸ਼ੰਭੂ ਅਤੇ ਖਨੌਰੀ ਮੋਰਚੇ ਤੋਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋਇਆ ਸੀ। ਇਹ ਸਮਾਨ ਨਾਭੇ ਦੇ ਪੱਪੂ ਪੰਕਜ, ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਲੀਡਰ, ਉਹਦੇ ਘਰ ਵਾਲੀ ਉਸ ਸਮੇਂ ਮੌਜੂਦਾ ਪ੍ਰਧਾਨ ਸੀ ਨਗਰ ਕੌਂਸਲ ਦੀ, ਉਹਦੇ ਘਰੋਂ ਬਰਾਮਦ ਕੀਤਾ ਸੀ। ਪੁਲਿਸ ਤੇ ਸਰਕਾਰ ਉਹਦੇ ਨਾਲ ਖੜੀ, FIR ਦੇ ਵਿੱਚ ਤਰੁੱਠੀਆਂ ਛੱਡੀਆਂ, ਕੋਈ ਰਿਮਾਂਡ ਨਹੀਂ ਉਸ ਦਾ ਲਿਆ, ਕੋਈ ਗ੍ਰਿਫਤਾਰੀ ਨਹੀਂ ਕੀਤੀ। ਉਸ ਨੂੰ ਬਚਾਉਣ ਖਾਤਰ ਵਾਰ ਦੀ ਵਾਰ ਜ਼ਮਾਨਤ ਦਿਵਾਉਣ ਦੇ ਵਿੱਚ ਕਾਮਯਾਬੀ ਉਸ ਨੂੰ ਦਵਾਈ, ਪੱਪੂ ਨੂੰ। ਸੋ ਪੰਜਾਬ ਦੇ ਕਿਸਾਨਾਂ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਸੀ, ਕਿਉਂਕਿ FIR ਦੁਬਾਰਾ ਦਰਜ ਕਰਾਉਣ ਲਈ, ਕਿਉਂਕਿ ਇੱਕ ਮਾਲਕ ਅੱਜ ਵੀ ਸਾਡੇ ਕੋਲੇ ਮੌਜੂਦ ਹੈ, ਜਿਹਦੀ ਕਾਪੀ SPD ਰਾਹੀਂ ਸੌਂਪ ਦਿੱਤੀ ਹੈ। ਇੱਕ ਟਰਾਲੀ ਜਿਹੜੀ ਉਸ ਦੀ ਸੀ, ਜਿਹੜੀ ਅੰਦਰੋਂ ਬਰਾਮਦ ਹੋਇਆ ਜਿਹਦਾ ਸਮਾਨ, ਉਹ ਕਾਰਵਾਈ ਕਰਵਾਉਣ ਲਈ ਤੇ ਹੋਰ ਕਿੰਨਾ ਸਮਾਨ ਨਾਭੇ ਦੇ ਵਿੱਚ ਆਇਆ ਹੈ ਤੇ ਕੁੱਲ ਇਹ ਕਿੰਨੇ ਬੰਦੇ ਨੇ, ਕਿਉਂਕਿ ਸੁਜਾਤਾ ਚਾਵਲਾ ਵੀ ਇਸ ਪਰਚੇ ਦੇ ਵਿੱਚ ਪੈਣਾ ਚਾਹੀਦਾ ਉਸ ਦਾ ਨਾਮ, ਉਹ ਵੀ ਇਹ ਚੋਰੀ ਦੇ ਵਿੱਚ ਸ਼ਾਮਲ ਹੈ, ਜੁੜਦੀ ਹੈ। ਕਿਉਂ ਜੁੜਦੀ ਹੈ? ਕਿਉਂਕਿ ਟਰੈਕਟਰ ਨਗਰ ਕੌਂਸਲ ਦੇ ਵਰਤੇ ਗਏ ਸਨ, ਜਿਹੜਾ ਸ਼ੰਭੂ ਤੋਂ ਸਮਾਨ ਚੋਰੀ ਹੋਇਆ। ਹੋਰ ਇਹਦੇ ਵਿੱਚ ਕੌਣ-ਕੌਣ ਬੰਦੇ ਹੈਗੇ ਆ ਜਿਨ੍ਹਾਂ ਨੇ ਇਹ ਚੋਰੀ ਨੂੰ ਕੀਤਾ, ਕੌਣ-ਕੌਣ ਮੁਲਾਜ਼ਮ ਜੁੜੇ ਹੋਏ ਹੈਗੇ ਆ। ਇਸ ਕਰਕੇ ਵੀਰੋ, ਤੁਹਾਨੂੰ ਘਰਾਂ ਚੋਂ ਵੱਡੀ ਗਿਣਤੀ 'ਚ ਨਿਕਲਣਾ ਚਾਹੀਦਾ ਹੈ ਇਨਸਾਫ ਲੈਣ ਲਈ। ਆਪਾਂ ਕੱਲ ਨੂੰ ਨਾਭੇ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ। ਆਓ ਵਹੀਰਾਂ ਘੱਤੋ ਨਾਭੇ, ਸਹੀ 11 ਵਜੇ ਨਾਭੇ ਦੇ ਡੀਐਸਪੀ ਦਫ਼ਤਰ ਪਹੁੰਚੋ, ਤਾਂ ਕਿ ਆਪਣੀਆਂ ਜਿਹੜੀਆਂ ਮੁੱਖ ਮੰਗਾਂ ਨੇ, ਜਿਹੜੀਆਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋਇਆ, ਇਹਨਾਂ ਮੰਗਾਂ ਤੇ ਪੰਜਾਬ ਸਰਕਾਰ ਤੋਂ ਇਨਸਾਫ ਲੈ ਸਕੀਏ ਤੇ ਗਾਂਹ ਤੋਂ ਸਾਡੇ ਅੰਦੋਲਨਾਂ ਚੋਂ ਲੁੱਟ ਚੋਰੀ ਕਰਨ ਵਾਲੇ ਲੋਕਾਂ ਨੂੰ ਨੱਥ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।